ਅੱਜ ਅਸੀਂ ਕੁਝ ਬਹੁਤ ਹੀ ਖਾਸ ਸਰੋਤਾਂ ਦੀ ਗਹਿਰਾਈ ਵਿੱਚ ਜਾ ਰਹੇ ਹਾਂ। ਸਾਡੇ ਕੋਲ ਗੁਰੂ ਅਰਜਨ ਦੇਵ ਜੀ ਦੀਆਂ ਤਿੰਨ ਰਚਨਾਵਾਂ ਹਨ।
ਹਾਂਜੀ।
ਪਰ ਅਸੀਂ ਇਹਨਾਂ ਨੂੰ ਸਿਰਫ ਪੜ੍ਹਨਾ ਜਾਂ ਸਮਝਣਾ ਨਹੀਂ ਹੈ। ਅੱਜ ਅਸੀਂ ਇਹਨਾਂ ਰਾਹੀਂ ਇੱਕ ਪੂਰੇ ਰੂਹਾਨੀ ਸਫ਼ਰ ਨੂੰ ਦੇਖਾਂਗੇ। ਇਹ ਕਹਿ ਲਓ ਇੱਕ ਤਰ੍ਹਾਂ ਦਾ ਨਕਸ਼ਾ ਹੈ।
ਇੱਕ ਨਕਸ਼ਾ, ਬਿਲਕੁਲ।
ਪਹਿਲਾ ਕਦਮ, ਜਿੱਥੇ ਤੁਸੀਂ ਹੋ ਉੱਥੇ ਸ਼ਾਂਤੀ ਕਿਵੇਂ ਲੱਭਣੀ ਹੈ। ਫਿਰ ਅਸੀਂ ਦੇਖਾਂਗੇ ਕਿ ਉਹ ਪਰਮ ਆਨੰਦ ਦੀ ਅਵਸਥਾ ਅੰਦਰੋਂ ਮਹਿਸੂਸ ਕਿਵੇਂ ਹੁੰਦੀ ਹੈ। ਅਤੇ ਅਖੀਰ ਵਿੱਚ ਉਹ ਅਨੁਭਵ ਇੱਕ ਇਨਸਾਨ ਨੂੰ ਅੰਦਰੋਂ ਬਾਹਰੋਂ ਕਿਵੇਂ ਬਦਲ ਦਿੰਦਾ ਹੈ। ਤਾਂ ਚਲੋ ਇਸ ਸਫ਼ਰ ਤੇ ਚੱਲਦੇ ਹਾਂ। ਪਹਿਲਾ ਸ਼ਬਦ ਇੱਕ ਮਤਲਬ ਬਹੁਤ ਹੀ ਵੱਡੇ ਅਤੇ ਬੁਨਿਆਦੀ ਵਿਚਾਰ ਨਾਲ ਸ਼ੁਰੂ ਹੁੰਦਾ ਹੈ, ਜੋ ਖੁਸ਼ੀ ਬਾਰੇ ਸਾਰੀ ਸੋਚ ਨੂੰ ਬਦਲ ਸਕਦਾ ਹੈ।
ਹਾਂ।
ਇਹ ਕਹਿੰਦਾ ਹੈ, "ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ।" ਮਤਲਬ ਉਹ ਮੌਸਮ, ਉਹ ਪਲ, ਉਹ ਸਮਾਂ ਸੁਹਾਵਣਾ ਹੋ ਜਾਂਦਾ ਹੈ ਜਦੋਂ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ। ਇਹ ਬਾਹਰੀ ਹਾਲਾਤਾਂ ਨੂੰ ਬਦਲਣ ਦੀ ਗੱਲ ਨਹੀਂ, ਸਗੋਂ ਆਪਣਾ ਧਿਆਨ ਬਦਲਣ ਦੀ ਗੱਲ ਹੈ।
ਬਿਲਕੁਲ, ਤੁਸੀਂ ਇਸ ਨੂੰ ਬਿਲਕੁਲ ਸਹੀ ਫੜਿਆ ਹੈ। ਇਹ ਸਿਰਫ ਇੱਕ ਲਾਈਨ ਨਹੀਂ, ਇਹ ਇੱਕ ਪੂਰਾ ਫਲਸਫਾ ਹੈ।
ਹਾਂ।
ਕਿ ਖੁਸ਼ੀ ਦਾ ਸਰੋਤ ਬਾਹਰ ਨਹੀਂ, ਅੰਦਰ ਹੈ। ਦੇਖੋ, ਅੱਗੇ ਕਿਹਾ ਗਿਆ ਹੈ, "ਸੋ ਕੰਮ ਸੁਹੇਲਾ ਜੋ ਤੇਰੀ ਘਾਲੀ।" ਉਹ ਕੰਮ ਵੀ ਸੌਖਾ ਹੋ ਜਾਂਦਾ ਹੈ ਜੋ ਤੇਰੀ ਸੇਵਾ ਵਿੱਚ ਕੀਤਾ ਜਾਵੇ।
ਅੱਛਾ।
ਅਤੇ "ਸੋ ਹਿਰਦਾ ਸੁਹੇਲਾ ਜਿਤ ਹਿਰਦੈ ਤੂੰ ਵੁਠਾ।" ਉਹ ਦਿਲ ਵੀ ਸ਼ਾਂਤ ਹੋ ਜਾਂਦਾ ਹੈ ਜਿੱਥੇ ਤੂੰ ਵਸਦਾ ਹੈ।
ਸੋਚ ਕੇ ਦੇਖੋ, ਇੱਕੋ ਚੀਜ਼ ਯਾਦ, ਸਮੇਂ, ਕੰਮ ਅਤੇ ਮਨ ਤਿੰਨਾਂ ਨੂੰ ਬਦਲ ਰਹੀ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਇੱਕ ਐਨਕ ਲਾ ਲਈ ਹੋਵੇ ਜਿਸ ਨਾਲ ਸਭ ਕੁਝ ਸੁੰਦਰ ਦਿਸਣ ਲੱਗ ਪੈਂਦਾ ਹੈ, ਭਾਵੇਂ ਦੁਨੀਆ ਉਹੀ ਹੋਵੇ।
ਵਾਹ, ਇਹ ਬਹੁਤ ਵਧੀਆ ਉਦਾਹਰਣ ਹੈ। ਅਤੇ ਫਿਰ ਇਹ ਭਰੋਸਾ ਦਿੱਤਾ ਜਾਂਦਾ ਹੈ ਕਿ ਇਹ ਸਰੋਤ ਸਾਰਿਆਂ ਲਈ ਹੈ, ਸਾਂਝਾ ਸਾਹਿਬ ਬਾਪ ਹਮਾਰਾ।
ਹਾਂਜੀ, ਸਾਂਝਾ ਹੈ।
ਉਹ ਸਭ ਦਾ ਸਾਂਝਾ ਮਾਲਿਕ ਹੈ ਅਤੇ ਉਸ ਦੇ ਖਜ਼ਾਨੇ, ਨੌ ਨਿਧ ਤੇਰੇ ਅਖੁੱਟ ਭੰਡਾਰਾ, ਕਦੇ ਮੁੱਕਦੇ ਨਹੀਂ। ਪਰ ਇੱਥੇ ਨਾ ਇੱਕ ਸਵਾਲ ਮੇਰੇ ਮਨ 'ਚ ਆਉਂਦਾ ਹੈ।
ਹਾਂ।
ਜੇ ਖਜ਼ਾਨੇ ਬੇਅੰਤ ਹਨ ਅਤੇ ਸਾਰਿਆਂ ਲਈ ਹਨ, ਤਾਂ ਫਿਰ ਹਰ ਕੋਈ ਸੰਤੁਸ਼ਟ ਜਾਂ ਰੱਜਿਆ ਹੋਇਆ ਕਿਉਂ ਮਹਿਸੂਸ ਨਹੀਂ ਕਰਦਾ? ਦੁਨੀਆ ਵਿੱਚ ਤਾਂ ਹਰ ਪਾਸੇ ਕਮੀ ਤੇ ਦੌੜ ਹੀ ਦਿਸਦੀ ਹੈ।
ਹਾਂ, ਇਹ ਬਹੁਤ ਵਧੀਆ ਸਵਾਲ ਹੈ ਅਤੇ ਇਸ ਦਾ ਜਵਾਬ ਅਗਲੀ ਲਾਈਨ ਵਿੱਚ ਹੈ।
ਅੱਛਾ। ਉਦੋਂ ਮਿਲਦੀ ਹੈ ਜਦੋਂ ਤੁਸੀਂ ਉਸ ਅੰਦਰੂਨੀ ਅਵਸਥਾ ਵਿੱਚ ਹੁੰਦੇ ਹੋ। ਇਸ ਲਈ ਜਿਸ ਨੂੰ ਇਹ ਨਾਮ ਦੀ ਦਾਤ ਮਿਲਦੀ ਹੈ, ਸੋਈ ਭਗਤ ਤੁਮਾਰਾ ਜੀਉ। ਉਹੀ ਅਸਲ ਭਗਤ ਹੈ। ਸੰਤੁਸ਼ਟੀ ਬਾਹਰੀ ਚੀਜ਼ਾਂ ਇਕੱਠੀਆਂ ਕਰਨ ਨਾਲ ਨਹੀਂ, ਸਗੋਂ ਇਸ ਅੰਦਰੂਨੀ ਦਾਤ ਨੂੰ ਪ੍ਰਾਪਤ ਕਰਨ ਨਾਲ ਆਉਂਦੀ ਹੈ।
ਠੀਕ ਹੈ, ਇਹ ਸਮਝ ਆਇਆ। ਪਰ ਇਸੇ ਸ਼ਬਦ ਦੇ ਅਖੀਰ ਵਿੱਚ ਇੱਕ ਗੱਲ ਹੈ ਜੋ ਮੈਨੂੰ ਹਮੇਸ਼ਾ ਸੋਚਣ ਤੇ ਮਜਬੂਰ ਕਰਦੀ ਹੈ।
ਹਾਂ, ਦੱਸੋ।
ਲਿਖਿਆ ਹੈ ਕਿ ਪ੍ਰਮਾਤਮਾ ਆਪ ਹੀ ਗੁਰਮੁਖ ਮੁਕਤੀ ਕਰਾਹੇ, ਯਾਨੀ ਗੁਰੂ ਦੇ ਰਾਹ ਤੇ ਤੋਰ ਕੇ ਮੁਕਤੀ ਦਿੰਦਾ ਹੈ, ਅਤੇ ਆਪ ਹੀ ਮਨਮੁਖ ਜਨਮ ਪਵਾਏ ਹੈ।
ਹਾਂ।
ਯਾਨੀ ਮਨ ਦੇ ਪਿੱਛੇ ਲੱਗਣ ਵਾਲਿਆਂ ਨੂੰ ਜਨਮ ਮਰਨ ਦੇ ਚੱਕਰ ਵਿੱਚ ਪਾਉਂਦਾ ਹੈ।
ਇਹ ਸੁਣਨ ਵਿੱਚ ਥੋੜ੍ਹਾ ਅਜੀਬ ਲੱਗਦਾ ਹੈ, ਜਿਵੇਂ ਸਾਡੀ ਆਪਣੀ ਕੋਈ ਮਰਜ਼ੀ ਜਾਂ ਜ਼ਿੰਮੇਵਾਰੀ ਹੀ ਨਹੀਂ ਹੈ। ਜੇ ਕਰਨ ਵਾਲਾ ਉਹੀ ਹੈ, ਤਾਂ ਫਿਰ ਸਾਡੇ ਯਤਨਾਂ ਦਾ ਕੀ ਮਤਲਬ?
ਇਹ ਇੱਕ ਬਹੁਤ ਗਹਿਰਾ ਨੁਕਤਾ ਹੈ ਔਰ ਬਹੁਤ ਸਾਰੇ ਲੋਕ ਇੱਥੇ ਉਲਝ ਜਾਂਦੇ ਹਨ। ਇਸ ਨੂੰ ਇਸ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ।
ਹਾਂ।
ਇਹ ਪ੍ਰਮਾਤਮਾ ਨੂੰ ਇੱਕ ਵਿਅਕਤੀ ਵਜੋਂ ਦੇਖਣ ਦੀ ਗੱਲ ਨਹੀਂ ਹੈ ਜੋ ਬੈਠ ਕੇ ਫੈਸਲੇ ਕਰ ਰਿਹਾ ਹੈ ਕਿ ਕਿਸ ਨੂੰ ਮੁਕਤ ਕਰਨਾ ਹੈ ਤੇ ਕਿਸ ਨੂੰ ਭਟਕਾਉਣਾ ਹੈ।
ਠੀਕ ਹੈ।
ਇਸ ਦਾ ਅਰਥ ਹੈ ਕਿ ਸਾਰਾ ਸਿਸਟਮ, ਸਾਰਾ ਬ੍ਰਹਿਮੰਡੀ ਨਿਯਮ ਉਸੇ ਇੱਕ ਸਰੋਤ ਤੋਂ ਹੈ। ਕੁਦਰਤ ਦੇ ਨਿਯਮ ਵੀ ਉਸ ਦੇ ਹਨ। ਜੇ ਤੁਸੀਂ ਅੱਗ ਵਿੱਚ ਹੱਥ ਪਾਓਗੇ ਤਾਂ ਸੜੋਗੇ। ਇਹ ਕੁਦਰਤ ਦਾ ਨਿਯਮ ਹੈ, ਠੀਕ?
ਹਾਂ, ਬਿਲਕੁਲ।
ਇਸੇ ਤਰ੍ਹਾਂ ਜੇ ਤੁਸੀਂ ਮਨਮੁਖ ਹੋ ਕੇ ਹਉਮੈ ਅਤੇ ਇੱਛਾਵਾਂ ਦੇ ਪਿੱਛੇ ਭੱਜੋਗੇ ਤਾਂ ਉਸ ਦਾ ਕੁਦਰਤੀ ਨਤੀਜਾ ਦੁੱਖ ਅਤੇ ਭਟਕਾਣਾ ਹੈ। ਔਰ ਜੇ ਤੁਸੀਂ ਗੁਰਮੁਖ ਹੋ ਕੇ ਗਿਆਨ ਤੇ ਸੇਵਾ ਦੇ ਰਾਹ ਤੇ ਚੱਲੋਗੇ ਤਾਂ ਉਸ ਦਾ ਕੁਦਰਤੀ ਨਤੀਜਾ ਸ਼ਾਂਤੀ ਅਤੇ ਮੁਕਤੀ ਹੈ।
ਮਤਲਬ ਦੋਵੇਂ ਨਿਯਮ ਉਸੇ ਸਿਸਟਮ ਦਾ ਹਿੱਸਾ ਹਨ।
ਹਾਂਜੀ, ਬਿਲਕੁਲ। ਇਸ ਲਈ ਸਾਰਾ ਸੰਸਾਰ ਉਸ ਦਾ ਖੇਲ ਉ ਦਸਾਰਾ, ਯਾਨੀ ਇੱਕ ਪ੍ਰਤੱਖ ਤਮਾਸ਼ਾ ਹੈ। ਇਹ ਤੁਹਾਡੀ ਜ਼ਿੰਮੇਵਾਰੀ ਨੂੰ ਖਤਮ ਨਹੀਂ ਕਰਦਾ, ਸਗੋਂ ਤੁਹਾਡੇ ਫੈਸਲਿਆਂ ਦੇ ਨਤੀਜਿਆਂ ਨੂੰ ਇੱਕ ਵੱਡੇ ਬ੍ਰਹਮੰਡੀ ਸੰਦਰਭ ਵਿੱਚ ਰੱਖਦਾ ਹੈ।
ਠੀਕ ਹੈ, ਤੇ ਪਹਿਲਾ ਹਿੱਸਾ ਸਾਨੂੰ ਨੀਂਹ ਦਿੰਦਾ ਹੈ, ਸ਼ਾਂਤੀ ਲਈ ਆਪਣਾ ਧਿਆਨ ਬਦਲੋ। ਪਰ ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਇਹ ਧਿਆਨ ਬਦਲ ਜਾਂਦਾ ਹੈ ਤਾਂ ਉਹ ਅੰਦਰੂਨੀ ਅਵਸਥਾ, ਉਹ ਸ਼ਾਂਤੀ ਅਸਲ ਵਿੱਚ ਮਹਿਸੂਸ ਕਿਵੇਂ ਹੁੰਦੀ ਹੈ? ਕੀ ਇਹ ਸਿਰਫ ਵਿਚਾਰਾਂ ਦਾ ਸ਼ਾਂਤ ਹੋ ਜਾਣਾ ਹੈ ਜਾਂ ਇਸ ਤੋਂ ਵੀ ਵੱਧ ਕੁਝ ਹੈ? ਸਾਡੇ ਕੋਲ ਜੋ ਦੂਜਾ ਸ਼ਬਦ ਹੈ, ਉਹ ਸਾਨੂੰ ਸਿੱਧਾ ਉਸ ਅਨੁਭਵ ਦੇ ਅੰਦਰ ਲੈ ਜਾਂਦਾ ਹੈ। ਇਹ ਸ਼ੁਰੂ ਹੁੰਦਾ ਹੈ, ਅਨਹਦ ਵਾਜੇ ਸਹਿਜ ਸੁਹੇਲਾ।
ਹਾਂ, ਹੁਣ ਅਸੀਂ ਸਿਧਾਂਤ ਤੋਂ ਅਨੁਭਵ ਵੱਲ ਜਾ ਰਹੇ ਹਾਂ। ਇਹ ਅਨਹਦ ਸ਼ਬਦ ਬਹੁਤ ਬਹੁਤ ਦਿਲਚਸਪ ਹੈ। ਇਸ ਦਾ ਸ਼ਾਬਦਿਕ ਅਰਥ ਹੈ ਬਿਨਾਂ ਵਜਾਏ ਵੱਜਣ ਵਾਲੀ ਧੁਨੀ। ਇਸ ਨੂੰ ਕੰਨਾਂ ਨਾਲ ਸੁਣਨ ਵਾਲਾ ਸੰਗੀਤ ਨਾ ਸਮਝੋ, ਇਹ ਇੱਕ ਅੰਦਰੂਨੀ ਅਵਸਥਾ ਹੈ।
ਅੱਛਾ।
ਇਸ ਦੀ ਸਭ ਤੋਂ ਵਧੀਆ ਤੁਲਨਾ ਸ਼ਾਇਦ ਅੱਜਕੱਲ੍ਹ ਦੇ ਫਲੋ ਸਟੇਟ ਨਾਲ ਕੀਤੀ ਜਾ ਸਕਦੀ ਹੈ।
Flow state.
ਹਾਂ, ਜਿਵੇਂ ਕੋਈ ਕਲਾਕਾਰ ਜਾਂ ਖਿਡਾਰੀ ਜਦੋਂ ਆਪਣੇ ਕੰਮ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਹੈ ਤਾਂ ਸਮੇਂ ਦਾ ਅਹਿਸਾਸ ਨਹੀਂ ਰਹਿੰਦਾ, ਕੋਸ਼ਿਸ਼ ਮਹਿਸੂਸ ਨਹੀਂ ਹੁੰਦੀ ਅਤੇ ਅੰਦਰੋਂ ਇੱਕ ਆਨੰਦ ਦੀ ਲਹਿਰ ਚੱਲਦੀ ਹੈ।
ਹਾਂ ਹਾਂ, ਸਮਝ ਗਿਆ।
ਅਨਹਦ ਵਾਜੇ ਉਸੇ ਤਰ੍ਹਾਂ ਦੀ ਰੂਹਾਨੀ ਫਲੋ ਸਟੇਟ ਹੈ ਜੋ ਲਗਾਤਾਰ ਬਿਨਾਂ ਕਿਸੇ ਕੋਸ਼ਿਸ਼ ਦੇ ਸਹਿਜ ਵਿੱਚ ਚੱਲਦੀ ਰਹਿੰਦੀ ਹੈ।
ਵਾਹ, ਇਹ ਤਾਂ ਬਹੁਤ ਵਧੀਆ ਤਰੀਕਾ ਹੈ ਇਸ ਨੂੰ ਸਮਝਣ ਦਾ। ਤਾਂ ਫਿਰ ਜਦੋਂ ਸਹਿਜ ਗੁਫਾ ਮੈਂ ਆਸਣ ਬਾਂਧਿਆ ਦੀ ਗੱਲ ਹੁੰਦੀ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਕੋਈ ਪਹਾੜਾਂ ਦੀ ਗੁਫਾ ਵਿੱਚ ਜਾ ਕੇ ਬੈਠ ਗਿਆ ਹੈ।
ਨਹੀਂ, ਬਿਲਕੁਲ ਨਹੀਂ।
ਸਗੋਂ ਇਹ ਹੈ ਕਿ ਮਨ ਇਸ ਫਲੋ ਸਟੇਟ ਵਿੱਚ ਟਿਕ ਗਿਆ ਹੈ, ਜਿੱਥੇ ਬਾਹਰ ਭਟਕਣ ਤੋਂ ਬਾਅਦ ਮਨ ਆਖਿਰਕਾਰ ਆਪਣੇ ਅਸਲ ਘਰ, ਆਪਣੇ ਗ੍ਰਹਿ ਮੈਂ ਆਇਆ, ਵਾਪਸ ਆ ਗਿਆ ਹੈ।
ਬਿਲਕੁਲ, ਤੁਸੀਂ ਇਸ ਨੂੰ ਪੂਰੀ ਤਰ੍ਹਾਂ ਸਮਝ ਗਏ ਹੋ। ਉਹ ਗੁਫਾ ਬਾਹਰੀ ਨਹੀਂ, ਅੰਦਰੂਨੀ ਹੈ। ਇਹ ਆਤਮਕ ਅਡੋਲਤਾ ਦੀ ਅਵਸਥਾ ਹੈ।
ਠੀਕ ਹੈ।
ਅਤੇ ਉਸ ਘਰ ਵਿੱਚ ਆ ਕੇ ਕੀ ਹੁੰਦਾ ਹੈ? ਤ੍ਰਿਪਤੀ ਅਘਾਏ ਰਹਿਆ ਹੈ ਸੰਤੋ, ਮਨ ਪੂਰੀ ਤਰ੍ਹਾਂ ਰੱਜ ਜਾਂਦਾ ਹੈ।
ਯਾਦ ਕਰੋ, ਪਹਿਲੇ ਸ਼ਬਦ ਵਿੱਚ ਕਿਹਾ ਸੀ ਕਿ ਜਿਸ ਨੂੰ ਦਾਤ ਮਿਲਦੀ ਹੈ, ਉਹ ਰੱਜਦਾ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਉਹ ਰੱਜਣ ਦੀ ਅਵਸਥਾ ਕਿਹੋ ਜਿਹੀ ਹੁੰਦੀ ਹੈ। ਇਹ ਉਦੋਂ ਹੁੰਦਾ ਹੈ ਜਦੋਂ ਗੁਰੂ ਉਸ ਅਨੁਭਵ ਤੋਂ ਪਰੇ ਸਰਵ ਵਿਆਪਕ ਪ੍ਰਭੂ ਦਾ ਦਰਸ਼ਨ ਕਰਵਾ ਦਿੰਦਾ ਹੈ।
ਅਤੇ ਫਿਰ ਇੱਥੇ ਉਹ ਵਿਚਾਰ ਆਉਂਦਾ ਹੈ ਜੋ ਸਾਡੇ ਦੇਖਣ ਦਾ ਸਾਰਾ ਨਜ਼ਰੀਆ ਬਦਲ ਦਿੰਦਾ ਹੈ। ਆਪੇ ਰਾਜਨੁ ਆਪੇ ਲੋਗਾ। ਪ੍ਰਭੂ ਆਪ ਹੀ ਰਾਜਾ ਹੈ ਅਤੇ ਆਪ ਹੀ ਪਰਜਾ। ਇਸ ਦਾ ਅਸਲ ਜ਼ਿੰਦਗੀ ਵਿੱਚ ਕੀ ਮਤਲਬ ਹੈ? ਇਹ ਵਿਚਾਰ ਤਾਂ ਸਾਰੇ ਝਗੜਿਆਂ ਅਤੇ ਗਿਲੇ ਸ਼ਿਕਵਿਆਂ ਨੂੰ ਹੀ ਖਤਮ ਕਰ ਦਿੰਦਾ ਹੈ।
ਇਹ ਸੱਚਮੁੱਚ ਇੱਕ ਬਹੁਤ ਵੱਡਾ ਦ੍ਰਿਸ਼ਟੀਕੋਣ ਹੈ। ਸੋਚ ਕੇ ਦੇਖੋ, ਜੇ ਤੁਸੀਂ ਇਹ ਮੰਨਦੇ ਹੋ ਕਿ ਜੋ ਤੁਹਾਡੇ ਤੇ ਹੁਕਮ ਚਲਾ ਰਿਹਾ ਹੈ ਅਤੇ ਤੁਸੀਂ ਜੋ ਹੁਕਮ ਮੰਨ ਰਹੇ ਹੋ, ਦੋਵੇਂ ਇੱਕੋ ਹੀ ਬ੍ਰਹਿਮੰਡੀ ਊਰਜਾ ਦੇ ਰੂਪ ਹੋ, ਤਾਂ ਸ਼ਿਕਾਇਤ ਕਿਸ ਨੂੰ ਕਰੋਗੇ?
ਸਹੀ ਗੱਲ ਹੈ।
ਆਪ ਨਿਰਵਾਣੀ ਆਪੇ ਭੋਗਾ। ਉਹ ਆਪ ਹੀ ਦੁਨਿਆਵੀ ਪਦਾਰਥਾਂ ਤੋਂ ਉੱਪਰ ਹੈ ਅਤੇ ਆਪ ਹੀ ਉਹਨਾਂ ਨੂੰ ਭੋਗ ਰਿਹਾ ਹੈ। ਜਦੋਂ ਤੁਸੀਂ ਉਸ ਵਿਅਕਤੀ ਵਿੱਚ ਵੀ ਉਹੀ ਰੱਬੀ ਜੋਤ ਦੇਖਦੇ ਹੋ ਜੋ ਤੁਹਾਨੂੰ ਦੁੱਖ ਦੇ ਰਿਹਾ ਹੈ, ਤਾਂ ਗੁੱਸਾ ਅਤੇ ਬਦਲੇ ਦੀ ਭਾਵਨਾ ਖਤਮ ਹੋ ਜਾਂਦੀ ਹੈ। ਇਸੇ ਲਈ ਕਿਹਾ ਗਿਆ ਹੈ, ਸਭ ਚੂਕੀ ਕੂਕ ਪੁਕਾਰਿਆ ਜੀਉ। ਸਾਰੀਆਂ ਚੀਕਾਂ, ਸਾਰੀਆਂ ਪੁਕਾਰਾਂ ਖਤਮ ਹੋ ਜਾਂਦੀਆਂ ਹਨ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਬੇਇਨਸਾਫੀ ਨੂੰ ਸਵੀਕਾਰ ਕਰ ਲੈਂਦੇ ਹੋ, ਪਰ ਤੁਹਾਡੀ ਪ੍ਰਤੀਕਿਰਿਆ ਗੁੱਸੇ ਦੀ ਬਜਾਏ ਸਮਝ ਅਤੇ ਹਮਦਰਦੀ ਤੋਂ ਆਉਂਦੀ ਹੈ।
ਅਤੇ ਇਸ ਗੱਲ ਤੇ ਜ਼ੋਰ ਦੇਣ ਲਈ ਕਿ ਇਹ ਸਿਰਫ ਕੋਈ ਫਲਸਫਾ ਨਹੀਂ ਹੈ, ਲਿਖਾਰੀ ਕਹਿੰਦਾ ਹੈ, "ਜੇਹਾ ਡਿਠਾ ਮੈਂ ਤੇਹੋ ਕਿਹਾ।" ਯਾਨੀ ਮੈਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ, ਮੈਂ ਉਹੀ ਦੱਸ ਰਿਹਾ ਹਾਂ ਜੋ ਮੈਂ ਖੁਦ ਦੇਖਿਆ ਅਤੇ ਅਨੁਭਵ ਕੀਤਾ ਹੈ। ਇੱਕ ਨਿੱਜੀ ਗਵਾਹੀ ਹੈ।
ਬਿਲਕੁਲ, ਇਹ ਪ੍ਰਮਾਣਿਕਤਾ ਦੀ ਮੋਹਰ ਹੈ। ਜਦੋਂ ਜੋਤੀ ਜੋਤ ਮਿਲੀ ਸੁਖ ਪਾਇਆ, ਜਦੋਂ ਵਿਅਕਤੀਗਤ ਆਤਮਾ ਬ੍ਰਹਮੰਡੀ ਚੇਤਨਾ ਨਾਲ ਇੱਕ ਹੋ ਜਾਂਦੀ ਹੈ, ਤਾਂ ਸਾਰਾ ਦ્વੈਤ, ਸਾਰਾ ਵੱਖਰਾਪਣ ਮਿਟ ਜਾਂਦਾ ਹੈ। ਉਸ ਨੂੰ ਹਰ ਪਾਸੇ ਇੱਕ ਹੀ ਦਿਸਦਾ ਹੈ।
ਤਾਂ ਅਸੀਂ ਸਫ਼ਰ ਦੇ ਦੋ ਪੜਾਅ ਦੇਖ ਲਏ। ਪਹਿਲਾ, ਕਿਵੇਂ ਸ਼ਾਂਤੀ ਪਾਉਣੀ ਹੈ ਅਤੇ ਦੂਜਾ, ਕਿਵੇਂ ਉਹ ਸ਼ਾਂਤੀ ਮਹਿਸੂਸ ਹੁੰਦੀ ਹੈ। ਹੁਣ ਆਖਰੀ ਸਵਾਲ, ਇਸ ਸਭ ਦਾ ਨਤੀਜਾ ਕੀ ਹੈ? ਜਦੋਂ ਕੋਈ ਇਸ ਅਵਸਥਾ ਨੂੰ ਪਾ ਲੈਂਦਾ ਹੈ, ਤਾਂ ਉਹ ਇੱਕ ਵਿਅਕਤੀ ਵਜੋਂ ਕਿਹੋ ਜਿਹਾ ਬਣ ਜਾਂਦਾ ਹੈ? ਸਾਡਾ ਤੀਜਾ ਸ਼ਬਦ ਇਸੇ ਬਾਰੇ ਹੈ। ਇਹ ਆਤਮਾ ਰੂਪੀ ਦੁਲਹਨ ਅਤੇ ਪਰਮਾਤਮਾ ਰੂਪੀ ਪਤੀ ਦਾ ਬਹੁਤ ਹੀ ਖੂਬਸੂਰਤ ਰੂਪਕ ਵਰਤਦਾ ਹੈ। ਜਿਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ।
ਇਹ ਇੱਕ ਬਹੁਤ ਹੀ ਪਿਆਰਾ ਰੂਪਕ ਹੈ। ਜਦੋਂ ਪ੍ਰਭੂ ਪਤੀ ਹਿਰਦੇ ਘਰ ਵਿੱਚ ਆ ਵਸਦਾ ਹੈ, ਤਾਂ ਅੰਦਰ ਜਸ਼ਨ ਮਨਾਇਆ ਜਾਂਦਾ ਹੈ। ਅਤੇ ਫਿਰ ਦੱਸਿਆ ਗਿਆ ਹੈ ਕਿ ਜਿਹੜੀ ਜੀਵ ਇਸਤਰੀ, ਮਤਲਬ ਆਤਮਾ, ਪ੍ਰਭੂ ਨੂੰ ਪਿਆਰੀ ਹੋ ਜਾਂਦੀ ਹੈ, ਉਸ ਵਿੱਚ ਕਿਹੜੇ-ਕਿਹੜੇ ਗੁਣ ਆ ਜਾਂਦੇ ਹਨ। ਇਹ ਇੱਕ ਪੂਰੀ ਸ਼ਖਸੀਅਤ ਦੀ ਤਬਦੀਲੀ ਦਾ ਵੇਰਵਾ ਹੈ। ਸਰੋਤਾਂ ਵਿੱਚ ਗੁਣਾਂ ਦੀ ਇੱਕ ਲੰਬੀ ਸੂਚੀ ਹੈ। ਉਹ ਗੁਣਵੰਤੀ ਬਣ ਜਾਂਦੀ ਹੈ, ਵਡਭਾਗਣ ਅਖਵਾਉਂਦੀ ਹੈ, ਉਹ ਸੀਲਵੰਤ ਯਾਨੀ ਮਿੱਠੇ ਅਤੇ ਨਮਰ ਸੁਭਾਅ ਵਾਲੀ ਹੋ ਜਾਂਦੀ ਹੈ। ਇਹ ਸਾਰੇ ਅੰਦਰੂਨੀ ਗੁਣ ਹਨ।
ਅਤੇ ਇਹ ਸਿਰਫ ਅੰਦਰੂਨੀ ਗੁਣ ਨਹੀਂ ਹਨ, ਹਨਾ?
ਉਹ ਰੂਪਵੰਤ ਯਾਨੀ ਸੁੰਦਰ, ਸੁਘੜ ਯਾਨੀ ਸੁਚੱਜੀ ਅਤੇ ਵਿਚੱਖਣ ਯਾਨੀ ਸਿਆਣੀ ਤੇ ਸਮਝਦਾਰ ਬਣ ਜਾਂਦੀ ਹੈ। ਇਹ ਤਾਂ ਕਹਿ ਲਓ ਇੱਕ ਤਰ੍ਹਾਂ ਦਾ ਰੂਹਾਨੀ ਗਲੋ ਅਪ ਹੈ, ਜਿੱਥੇ ਅਸਲ ਸੁੰਦਰਤਾ ਬਾਹਰੀ ਨਹੀਂ, ਸਗੋਂ ਇਸ ਅੰਦਰੂਨੀ ਮਿਲਾਪ ਤੋਂ ਪੈਦਾ ਹੋਏ ਗੁਣਾਂ ਤੋਂ ਆਉਂਦੀ ਹੈ।
ਰੂਹਾਨੀ ਗਲੋ ਅਪ, ਹਾਂ, ਇਹ ਬਹੁਤ ਵਧੀਆ ਸ਼ਬਦ ਹੈ ਇਸ ਦੇ ਲਈ ਅਤੇ ਤੁਸੀਂ ਬਿਲਕੁਲ ਸਹੀ ਹੋ। ਇਹ ਗਲੋ ਅਪ ਸਿਰਫ ਨਿੱਜੀ ਨਹੀਂ ਹੈ, ਇਹ ਸਮਾਜ ਵਿੱਚ ਵੀ ਦਿਸਦਾ ਹੈ। ਅੱਗੇ ਕਿਹਾ ਹੈ, ਉਹ ਅਚਾਰਵੰਤ, ਮਤਲਬ ਚੰਗੇ ਆਚਰਣ ਵਾਲੀ, ਅਤੇ ਪ੍ਰਧਾਨੇ ਯਾਨੀ ਮੰਨੀ ਪਰਮੰਨੀ ਆਗੂ ਹੋ ਜਾਂਦੀ ਹੈ।
ਮਤਲਬ ਅਸਲ ਅਧਿਆਤਮਿਕਤਾ ਤੁਹਾਨੂੰ ਦੁਨੀਆ ਤੋਂ ਤੋੜਦੀ ਨਹੀਂ?
ਨਹੀਂ, ਸਗੋਂ ਦੁਨੀਆ ਵਿੱਚ ਇੱਕ ਬਿਹਤਰ ਅਤੇ ਵਧੇਰੇ ਸਤਿਕਾਰਯੋਗ ਇਨਸਾਨ ਬਣਾਉਂਦੀ ਹੈ। ਤੁਹਾਡਾ ਆਚਰਣ ਹੀ ਤੁਹਾਡੀ ਪਹਿਚਾਨ ਬਣ ਜਾਂਦਾ ਹੈ।
ਅਤੇ ਸਭ ਤੋਂ ਖੂਬਸੂਰਤ ਗੱਲ, ਉਸ ਦੇ ਸਾਰੇ ਸ਼ਿੰਗਾਰ ਕੀ ਹਨ? ਸਭ ਸਿੰਗਾਰ ਬਣੇ ਤਿਸ ਗਿਆਨੇ। ਉਸ ਦਾ ਸਭ ਤੋਂ ਵੱਡਾ ਗਹਿਣਾ, ਉਸ ਦਾ ਮੇਕਅਪ, ਉਸ ਦੇ ਕੱਪੜੇ, ਸਭ ਕੁਝ ਪ੍ਰਭੂ ਨਾਲ ਡੂੰਘੀ ਸਾਂਝ ਦਾ ਗਿਆਨ ਹੈ। ਇਹ ਕਿੰਨੀ ਵੱਡੀ ਗੱਲ ਹੈ ਕਿ ਸੁੰਦਰਤਾ ਦਾ ਸਭ ਤੋਂ ਵੱਡਾ ਸਰੋਤ ਗਿਆਨ ਨੂੰ ਦੱਸਿਆ ਗਿਆ ਹੈ।
ਬਿਲਕੁਲ। ਅਤੇ ਅੰਤ ਵਿੱਚ ਇਹ ਅਵਸਥਾ ਸਥਾਈ ਹੈ। ਇਹ ਕੋਈ ਆਰਜ਼ੀ ਖੁਸ਼ੀ ਨਹੀਂ ਹੈ। ਇਸ ਨੂੰ ਥਿਰ ਸੁਹਾਗ ਕਿਹਾ ਗਿਆ ਹੈ, ਇੱਕ ਸਦੀਵੀ ਪੱਕਾ ਮਿਲਾਪ। ਜਿਸ ਪ੍ਰਭੂ ਬਾਰੇ ਕਿਹਾ ਗਿਆ ਹੈ ਕਿ ਉਹ ਅਗੰਮ ਅਗੋਚਰ ਹੈ, ਯਾਨੀ ਸਾਡੀਆਂ ਇੰਦਰੀਆਂ ਅਤੇ ਬੁੱਧੀ ਦੀ ਪਹੁੰਚ ਤੋਂ ਪਰੇ ਹੈ, ਉਹੀ ਉਸ ਆਤਮਾ ਦਾ ਸਭ ਤੋਂ ਵੱਡਾ ਸਹਾਰਾ ਬਣ ਜਾਂਦਾ ਹੈ। ਇਹ ਸਭ ਤੋਂ ਵੱਡੀ ਸੁਰੱਖਿਆ ਅਤੇ ਪ੍ਰਾਪਤੀ ਹੈ। ਇਸ ਅਵਸਥਾ ਦੀ ਮਹਿਮਾ, ਮਹਿਮਾ ਤਿਸ ਕੀ ਕਹਿਣ ਨਾ ਜਾਏ, ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕੀਤੀ ਜਾ ਸਕਦੀ।
ਤਾਂ ਆਓ ਇਸ ਸਾਰੇ ਸਫ਼ਰ ਨੂੰ ਇੱਕ ਵਾਰ ਫਿਰ ਦੇਖੀਏ। ਅਸੀਂ ਇੱਕ ਬਹੁਤ ਹੀ ਸਧਾਰਨ ਨਿਰਦੇਸ਼ ਨਾਲ ਸ਼ੁਰੂ ਕੀਤਾ ਸੀ: ਆਪਣੇ ਅੰਦਰ ਸ਼ਾਂਤੀ ਲੱਭਣ ਲਈ ਆਪਣਾ ਧਿਆਨ ਬਦਲੋ। ਫਿਰ ਅਸੀਂ ਉਸ ਅੰਦਰੂਨੀ ਮਿਲਾਪ ਦੀ ਅਵਸਥਾ ਨੂੰ ਮਹਿਸੂਸ ਕੀਤਾ, ਜਿੱਥੇ ਇੱਕ ਆਨੰਦ ਦੀ ਧੁਨੀ ਚੱਲਦੀ ਹੈ ਅਤੇ ਸਾਰੇ ਗਿਲੇ ਸ਼ਿਕਵੇ ਮਿਟ ਜਾਂਦੇ ਹਨ। ਅਤੇ ਅੰਤ ਵਿੱਚ ਅਸੀਂ ਦੇਖਿਆ ਕਿ ਉਹ ਅਨੁਭਵ ਇੱਕ ਵਿਅਕਤੀ ਨੂੰ ਕਿਵੇਂ ਗੁਣਾਂ ਨਾਲ ਭਰਪੂਰ, ਸਿਆਣਾ ਅਤੇ ਸਤਿਕਾਰਯੋਗ ਬਣਾ ਦਿੰਦਾ ਹੈ।
ਹਾਂ, ਇਹਨਾਂ ਸਾਰੇ ਸਰੋਤਾਂ ਦਾ ਸਾਰ ਇਹ ਹੈ ਕਿ ਆਤਮਾ ਦੀ ਅਸਲ ਸ਼ਕਤੀ, ਅਸਲ ਪ੍ਰਭੂਸੱਤਾ ਬਾਹਰੀ ਦੁਨੀਆ ਨੂੰ ਕਾਬੂ ਕਰਨ ਵਿੱਚ ਨਹੀਂ ਹੈ।
ਤਾਂ ਫਿਰ ਕਿਸ ਚੀਜ਼ 'ਚ ਹੈ?
ਇਹ ਪਰਮਾਤਮਾ ਨਾਲ ਅੰਦਰੂਨੀ ਤੌਰ ਤੇ ਇੱਕ ਹੋ ਜਾਣ ਵਿੱਚ ਹੈ। ਜਦੋਂ ਇਹ ਮਿਲਾਪ ਹੁੰਦਾ ਹੈ ਤਾਂ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਤੁਹਾਡੀ ਪੂਰੀ ਹੋਂਦ ਬਦਲ ਜਾਂਦੀ ਹੈ ਅਤੇ ਉਸ ਬਦਲਾਅ ਵਿੱਚ ਸ਼ਿਕਾਇਤ ਦੀ ਕੋਈ ਥਾਂ ਨਹੀਂ ਰਹਿੰਦੀ, ਕਿਉਂਕਿ ਵੱਖਰਾਪਣ ਹੀ ਨਹੀਂ ਰਹਿੰਦਾ।
ਹਾਂ, ਪਰ ਇਹ ਸਾਨੂੰ ਉਸੇ ਸਵਾਲ ਤੇ ਵਾਪਸ ਲਿਆਉਂਦਾ ਹੈ ਜਿਸ ਨੂੰ ਅਸੀਂ ਥੋੜ੍ਹਾ ਪਹਿਲਾਂ ਛੂਹਿਆ ਸੀ, ਅਤੇ ਮੈਂ ਚਾਹੁੰਦਾ ਕਿ ਸਾਡੇ ਸੁਣਨ ਵਾਲੇ ਇਸ ਤੇ ਵਿਚਾਰ ਕਰਨ। ਇਹ ਸਰੋਤ ਦੱਸਦੇ ਹਨ ਕਿ ਇੱਕ ਅਜਿਹੀ ਅਵਸਥਾ ਆਉਂਦੀ ਹੈ ਜਿੱਥੇ ਸਾਰੀਆਂ ਸ਼ਿਕਾਇਤਾਂ ਖਤਮ ਹੋ ਜਾਂਦੀਆਂ ਹਨ, ਕਿਉਂਕਿ ਹਰ ਪਾਸੇ ਰਾਜੇ ਅਤੇ ਪਰਜਾ ਵਿੱਚ ਉਸੇ ਦਾ ਰੂਪ ਦਿਸਦਾ ਹੈ। ਜੇ ਸਭ ਕੁਝ ਉਸੇ ਦਾ ਹੀ ਖੇਲ ਹੈ, ਤਾਂ ਸਾਡੀ ਨਿੱਜੀ ਜ਼ਿੰਮੇਵਾਰੀ ਅਤੇ ਦੁਨੀਆ ਵਿੱਚ ਸਹੀ ਲਈ ਲੜਨ ਦੇ ਸਾਡੇ ਯਤਨਾਂ ਦੀ ਕੀ ਥਾਂ ਰਹਿ ਜਾਂਦੀ ਹੈ?